ਸਰਪ ਰੈਸ ਕਾਨਫਰੰਸ ਕੀਤੀ ਹੈ ਕੀ ਖਿਲਾਫ ਮਦਗਾ ਸਿਗਰ ਜਿਹਨੂੰ ਲੈ ਕੇ ਤੁਸੀਂ ਪ੍ਰੈਸ ਨੂੰ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਜਮਹਿਮ ਹੈ ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੀ ਹਦਾਇਤਾਂ ਮੁਤਾਬਕ ਜੋ ਨਸ਼ੇ ਤੇ ਔਰ ਕ੍ਰਿਮੀਨਲਸ ਖਿਲਾਫ ਜੋ ਮਹਿੰਮ ਸ਼ੁਰੂ ਕੀਤੀ ਗਈ ਹੈ ਉਹਦੀ ਲੜੀ ਵਿੱਚ ਕੱਲ ਬਰਿਆਨ ਨਾਕੇ ਤੇ ਥਾਣਾ ਦਿਨਨਗਰਦੀ ਪੁਲਿਸ ਨੇ ਚਾਰ ਜਿਹੜਿਆ ਮੁਜਰਮ ਗ੍ਰਫਤਾਰ ਕੀਤੇ ਸੀ ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ بیوی ਨੇ ਇਹਨਾਂ ਵਿੱਚ ਇੱਕ ਜਾਕਰ ਹੈ ਦੂਜਾ ਸਦਾਮ ਹੈ ਤੀਜਾ ਰਜ਼ੀਆ ਹੈ ਔਰ ਚੌਥੀ ਜ਼ੀਲੋ ਜ਼ੀਲੋ ਨਾਦੀ ਔਰਤ ਹੈ ਇਹ ਬੋਧੇਵਾਲ ਫਤੇਗੜ ਤੂੜੀਆਂ ਔਰ ਤੇ ਦੂਜੇ ਦੋ ਪੰਡੋਰੀ ਝਲਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹਨਾਂ ਕੋਲ 260 ਗ੍ਰਾਮ ਹੀਰੇਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ 1000 ਪ੍ਰੀ ਡਰਗ ਮਣੇ ਇਤਲਾਵਾ ਆਪਾਂ ਨਾਲ ਦੇ ਖਿਲਾਫ ਅ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ 177 ਐਨ ਡੀ ਪੀ ਐਸ ਅਕਤ ਦੀ ਥਾਣਾ ਦਿਨਾਲਗਰ ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਸਟੈਬਲਿਸ਼ ਕਰ ਰਹੇ ਆ ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਥਾਣਾ ਪ੍ਰਾਣਾਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਜ਼ੈਕਟ ਦਾ ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਰਾਂ ਗ੍ਰਫਤਾਰ ਕੀਤਾ ਸੀ ਉਹਦੇ ਕੋਲ ਪਿਸਤਲ ਬਰਾਮਦ ਹੋਇਆ ਸੀ ਔਰ ਦੋ ਰਾਉਂਡ ਬਰਾਮਦ ਹੋਏ ਸੀ ਇਹ ਪਿਸਤਲ ਬੱਤੀਪੁਰ ਦਾ ਸੀ ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ ਇਹਨੂੰ ਗ੍ਰਫਤਾਰ ਕੀਤਾ ਇਹਦੇ ਕੋਲ ਇੱਕ ਪਿਸਤਲ 32 ਬੋਰ ਔਰ ਤਿੰਨ ਇਹਨਾਂ ਕੋਲ ਲਾਈਵ ਕਾਰਟਿਜ ਬਰਾਮਦ ਹੋਇਆ ਕਿ ਜਿਵੇਂ ਆਪਾਂ ਵੀ ਪੁੱਛ-ਕਿਛ ਕਰ ਰਹੇ ਆਂ ਪੁਲਿਸ ਰਿਮਾਂਡ ਲਿਆ ਹੋਇਆ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਿਫਤਾਰੀਆਂ ਕਰ ਪਾਵਾਂਗੇ ਪ੍ਰੈਸਿੰਡੀ ਸੈਕਟਰੀ ਦਾ ਬੱਚਾ ਸੀ ਉਹ ਸੀਰੇ ਦੋ ਚੀਜ਼ੀ ਦੀ ਉਹ ਪਹਿਲੇ ਲਿਟਿਸੀ ਕੇ ਸਰ ਇਹਦੀ ਜਾਂਚ ਕਰ ਰਹੇ ਆਪਾਂ ਬਟੇ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ ਪੀ ਰੀਸੈਂਟਲੀ ਇਸ ਕ੍ਰਾਈਮ ਚ ਆਇਆ ਔਰ ਇਹ ਚਾਰੇ ਜਿਹੜੇ ਆ ਜਿਹੜਾ ਇੱਕ ਦੋ ਜੋੜੇ ਸਨ ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋ ਕਰ ਰਹੇ ਸੀ ਕਿ ਇਹ ਮੈਰਿਡ ਕਪਲ ਹੈ ਤਾਂ ਕਿ ਜਿਹੜਾ ਪੁਲਿਸ ਨੇ ਆਤੇ ਜ਼ਿਆਦਾ ਡਾਕਟ ਨਾ ਕਰੇ ਸੋ ਇਸ ਆੜ ਦੇ ਵਿੱਚ ਇਹ ਜਿਹੜਾ ਇਹ ਨਸ਼ਾ ਕੈਰੀ ਕਰ ਰਿਹਾ ਸੀ